ਹੈਲੋ, ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਤੋਂ ਸੰਦੀਪ ਗੱਲ ਕਰ ਰਿਹਾ। Surleen ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਚਾਲ?
ਹਾਂ, ਨਹੀਂ, ਹੜ੍ਹਾਂ ਦਾ ਜੋ ਹਾਲਾਤ ਬਣੇ ਹੋਏ ਨੇ, ਤੁਹਾਡਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਘੁੰਮ ਰਿਹਾ, ਤੁਸੀਂ ਹੈਲਪ ਕਰਕੇ ਆਏ ਹੋ। ਮੇਰੇ ਖਿਆਲ ਪਹਿਲਾਂ ਤਾਂ ਤੁਸੀਂ ਬਾਹਰ ਸੀ, ਹਨਾ?
ਹਾਂਜੀ, ਮੈਂ ਬਾਹਰ ਸੀਗੀ, ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ ਸੀ, ਮੈਂ ਉਦੋਂ ਦੀ ਆਈ ਹੋਈ ਸੀਗੀ ਵੈਸੇ ਤਾਂ।
ਅੱਛਾ
ਤੇ ਹਾਂਜੀ, ਤੇ ਫਿਰ ਉਦੋਂ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਿਆ, ਇਹ ਇੱਕ ਵੀਰ ਸੀਗੇ ਸਾਗਰ, ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ ਉਹਨਾਂ ਨੇ ਜਦੋਂ ਮੈਨੂੰ ਦੱਸਿਆ ਤੇ ਫਿਰ ਮੈਂ ਉੱਧਰ ਰਾਸ਼ਨ ਦੀ ਸੇਵਾ ਕਰਨ ਵਾਸਤੇ ਗਈ ਸੀ।
ਜੀ। ਇਹ ਕਿਹੜੀ ਜਗ੍ਹਾ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਫਿਰ ਤੁਸੀਂ ਕਿਵੇਂ ਮਤਲਬ ਪਤਾ ਕੀਤਾ ਜਾਂ ਇੱਥੇ ਆਏ?
ਇਹ ਵੀਰ ਇੱਕ ਗੁਰਦਾਸਪੁਰ ਤੋਂ ਸੀਗੇ, ਇਹਨਾਂ ਦੇ ਕੁਛ ਸ਼ਾਲਾ ਪਿੰਡ, ਦੋ ਤਿੰਨ ਹੋਰ ਪਿੰਡ ਸੀਗੇ, ਮੈਨੂੰ ਪ੍ਰੋਪਰ ਉਹਨਾਂ ਦੇ ਨਾਮ ਨਹੀਂ ਯਾਦ।
ਹੂੰ।
ਤੇ ਆਪਾਂ ਤਾਂ ਚਾਰ ਕੁ ਪਿੰਡਾਂ ਦਾ ਰਾਸ਼ਨ ਲੈ ਕੇ ਗਏ ਸੀ। ਇਹਨਾਂ ਨੇ ਸਾਨੂੰ ਪੰਜਾਹ ਕੁ ਜਾਣਿਆਂ ਦਾ ਕਿਹਾ ਸੀ, ਪਰ ਅਸੀਂ ਟੋਟਲ ਦੋ ਦੋ ਸੌ ਘਰਾਂ ਦਾ ਰਾਸ਼ਨ ਲੈ ਕੇ ਗਏ ਸੀਗੇ ਕੱਲ੍ਹ।
ਅੱਛਾ, ਤੁਸੀਂ ਹੋਰ ਵੀ ਸੇਵਾ ਕਰਦੇ ਨੂੰ ਦੇਖ ਰਹੇ ਹੋ, ਕਿਵੇਂ ਲੱਗਦਾ ਹੈ ਜੇ ਲੋਕ ਕਰ ਰਹੇ ਨੇ? ਕੁਝ ਲੋਕਾਂ ਬਾਰੇ ਤੁਸੀਂ ਕਮੈਂਟ ਵੀ ਕਰ ਦੱਸਿਆ ਵੀ ਆ ਵੀ ਲੋਕਾਂ ਦੀ ਜਿਹੜੀ ਸੇਵਾ ਉਹਦੇ ਵਿੱਚ ਕਿਤੇ ਨਾ ਕਿਤੇ ਮੇਵਾ ਵਾਲੀ ਗੱਲ ਜ਼ਿਆਦੇ ਹੈ।
ਹਾਂਜੀ, ਲੋਕ ਨਾ ਫੋਟੋਆਂ ਖਿਚਾਉਣ ਦੇ ਵਿੱਚ ਜ਼ਿਆਦਾ ਜ਼ੋਰ ਦਿੰਦੇ ਆ। ਮੈਂ ਕਹਿੰਦੀ ਹਾਂ ਫੋਟੋਆਂ ਖਿਚਾਓ, ਪਰ ਆਪਦੀ ਜੇਬ ਦੇ ਵਿੱਚੋਂ ਲਾਓ, ਕਿਉਂਕਿ ਜਿੰਨੇ ਵੀ ਇਨਫਲੂਐਂਸਰ ਆ ਉਹ ਹਜੇ ਵੀ ਰੀਲਾਂ ਤੇ ਨੱਚੀ ਜਾਂਦੇ ਨੇ। ਚੱਲ ਜੇ ਪੰਜਾਬ ਦੇ ਲੋਕ ਆਪਦੀ ਜੇਬ 'ਚ ਪੈਸੇ ਨਹੀਂ ਦਿੰਦੇ, ਵਿਊ ਤਾਂ ਦਿੰਦੇ ਆ, ਉਹ ਵਿਊਆਂ ਤੇ ਬੇਸ ਤੇ ਇਹਨਾਂ ਨੂੰ ਪ੍ਰਮੋਸ਼ਨਾਂ ਦੇ ਘਰ ਚੱਲ ਰਹੇ ਨੇ। ਜੇ ਚਾਰ ਪੰਜ ਸਾਲਾਂ ਤੋਂ ਬਾਅਦ ਬਾੜ ਆਈ ਹੈ, ਜੇ ਇਹ ਦਸ ਦਸ ਹਜ਼ਾਰ ਦੇ ਦੇਣਗੇ, ਲੋਕਾਂ ਦੀ ਲਾਈਫ ਨਾਰਮਲ ਰੂਟੀਨ ਹੋ ਜਾਊਗੀ।
ਠੀਕ ਹੈ। ਨਹੀਂ, ਇੱਕ ਇੱਕ Surleen ਜੀ, ਇੱਕ ਥੋੜਾ ਜਿਹਾ ਹਟ ਕੇ ਜੇ ਸਵਾਲ ਆ, ਲੋਕਾਂ ਨੇ ਨਾ ਕਈ ਤੁਹਾਨੂੰ ਕਮੈਂਟ ਵੀ ਕਰ ਰਹੇ ਆ ਕਿ Surleen ਇਦਾਂ ਦੀਆਂ ਵੀਡੀਓ ਪਾਉਂਦੀ ਆ, ਇਹ ਆਪਣੇ ਪੈਸੇ ਕਿੱਥੋਂ ਜੇ ਉਹ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ।
ਅਕਸਰ ਤੁਸੀਂ ਥੋੜਾ ਤਿੱਖਾ ਬੋਲ ਜਾਂਦੇ ਹੋ, ਇਸ ਤੇ ਕੀ ਪ੍ਰਤੀਕਰਮ ਦੇਣਾ ਚਾਹੋਗੇ ਜਿਹੜੇ ਥੋ-
ਦੇਖੋ ਜੀ, ਉਹ ਲੋਕਾਂ ਦਾ ਕੰਮ ਆ, ਲੋਕਾਂ ਨੇ ਕਰਨਾ, ਮੇਰਾ ਕੰਮ ਆ ਮੇਰਾ ਕਰਨਾ। ਜਿਨ੍ਹਾਂ ਦੇ ਚੰਗੇ ਕੰਮ ਆ ਫਿਰ ਉਹ ਕਰ ਲੈਣ, ਦਾਨ ਲੈ ਮੈਂ ਪਾ ਦਿੰਦੀ ਆ, ਪੋਸਟ ਭੇਜ ਦਿਓ। ਇਹ ਗੱਲਾਂ ਵਾਲੇ ਲੋਕ ਨੇ, ਇਹਨਾਂ ਤੋਂ ਕੱਖ ਨਹੀਂ ਹੋਣਾ। ਮੈਂ ਤਾਂ ਮਾੜੀ ਹੋ ਕੇ ਵੀ ਕਰਤਾ, ਉਹਨਾਂ ਤੋਂ ਤਾਂ ਚੰਗੇ ਹੋ ਕੇ ਹੋਇਆ ਹੀ ਨਹੀਂ। ਜੇ ਚੰਗੇ ਹੋਣਾ ਉਹਨਾਂ ਲੋਕਾਂ ਦੇ ਵਾਂਗੂ ਚੰਗੇ ਹੋਣਾ ਤਾਂ ਜੀ ਮੈਂ ਮਾੜੀ ਠੀਕ ਆ।
ਠੀਕ ਹੈ। ਨਹੀਂ, ਇਹ ਇਹ ਮਨ ਦੇ ਵਿੱਚ ਕਿਵੇਂ, ਕਿਉਂਕਿ ਜਿਵੇਂ ਤੁਸੀਂ ਦੱਸਿਆ ਫਾਦਰ ਸਾਹਿਬ ਐਕਸਪਾਇਰ ਹੋ ਗਏ, ਲੱਗਿਆ ਵੀ ਬ- ਪਿਤਾ ਦਾ ਦੁੱਖ ਇਹਨਾਂ ਅ, ਲੋਕਾਂ ਦਾ ਦੁੱਖ ਆ ਜਿਹੜਾ ਜ਼ਿਆਦਾ ਵੱਡਾ, ਕਿਉਂਕਿ ਨਹੀਂ ਤਾਂ ਬੰਦੇ ਦਾ ਪਿਓ ਦੁਨੀਆ ਤੋਂ ਗਿਆ ਹੋਵੇ, ਬੰਦਾ ਕਹਿੰਦਾ ਮੈਂ ਘਰੋਂ ਨਿਕਲ।
ਹਾਂਜੀ ਹਾਂਜੀ। ਦੇਖੋ ਜੀ, ਮੇਰੇ ਫਾਦਰ ਸਾਹਿਬ ਪਚੱਤਰ ਦੇ ਹੋ ਕੇ ਗਏ ਨੇ, ਬਹੁਤ ਕੁਝ ਦੇਖ ਕੇ ਗਏ ਨੇ। ਉਹਨਾਂ ਦੀ ਪੂਰੀ ਆਪਾਂ ਦਸ ਸਾਲ ਟੇਕ ਕੇਅਰ ਕੀਤੀ ਆ, ਪਰ ਇੱਕ ਬੰਦੇ ਨੂੰ ਪ੍ਰੋਪਰ ਟ੍ਰੀਟਮੈਂਟ ਲੈਣ ਤੋਂ ਬਾਅਦ ਉਹ ਦੁਨੀਆ ਤੋਂ ਜਾਵੇ, ਉਹ ਤਾਂ ਰੋਟੀ ਵੱਲੋਂ ਭੁੱਖੇ ਬੈਠੇ ਨੇ।
ਹੂੰ
ਉਹਨਾਂ ਕੋਲ ਪੀਣ ਨੂੰ ਪਾਣੀ ਨਹੀਂ, ਉਹਨਾਂ ਕੋਲ ਬਰੱਸ਼ ਕਰਨ ਵਾਸਤੇ ਪਾਣੀ ਨਹੀਂ। ਕੱਲ ਅਸੀਂ ਟੂਥਪੇਸਟ ਉਹਨਾਂ ਨੂੰ ਵੰਡੇ ਆ। ਮੈਂ ਉਹਨਾਂ ਅੱਠ ਅੱਠ ਦਿਨਾਂ ਤੋਂ ਉਹਨਾਂ ਬੰਦਿਆਂ ਨੇ ਗਿੱਲੇ ਕੱਪੜੇ ਪਾਏ ਹੋਏ ਨੇ। ਤੁਸੀਂ ਇਹ ਦੇਖੋ how they are survive.
ਹੂੰ ਬਹੁਤ ਵੱਡੀ ਗੱਲ ਹੈ।
ਤੇ ਉਹ ਇੱਕ ਪਿੰਡ ਦੇ ਵਿੱਚ ਤਾਂ ਮੈਂ ਗਈ, ਉੱਥੇ ਮੈਂ ਜਾ ਕੇ ਆਈ, ਉੱਥੇ ਸਿਰਫ ਚਿੱਕੜ ਚਿੱਕੜ ਆ, ਸੌਰੀ, ਕਈ ਲੋਕਾਂ ਨੇ ਉੱਥੇ ਸੱਪ ਲੜ ਜਾਣੇ ਸੀ।
ਹੂੰ
ਬੀਬੀਆਂ ਆ ਕੇ ਮੈਨੂੰ ਏਦਾਂ ਜੱਫੀਆਂ ਪਾ ਪਾ ਕੇ ਰੋ ਰਹੀਆਂ ਸੀ ਜਿਵੇਂ ਕੋਈ ਮੰਤਰੀ ਮੁੰਤਰੀ ਹੁੰਦੀ। ਫਿਰ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਆਂਟੀ ਮੈਂ ਤਾਂ ਤੁਹਾਡੇ ਮੂੰਹ ਝੋਨਾ ਲਾ ਲਾ ਕੇ ਪਿੰਡਾਂ 'ਚ ਉੱਠੀ ਹੋਈ ਕੁੜੀ ਆ, ਮੈਨੂੰ ਤਾਂ ਤੁਹਾਡੇ ਬਸ ਦੁੱਖ ਵੱਡਾ ਲੱਗਿਆ, ਮੈਂ ਤਾਂ ਆਈ ਆ। ਮੈਨੂੰ ਤੁਹਾਡੇ ਤੋਂ ਕਿਹੜਾ ਵੋਟਾਂ ਚਾਹੀਦੀਆਂ, ਮੈਂ ਕਿਹੜਾ ਐਮਐਲਏ ਆ ਕੋਈ ਇੱਥੇ।
ਹੂੰ
ਬਟ ਉੱਥੋਂ ਤੱਕ ਸਰਕਾਰਾਂ ਪਹੁੰਚ ਰਹੀਆਂ। ਉੱਥੇ ਇੱਕ ਪੁਲ ਆ, ਉਸ ਪੁਲ ਦੇ ਉੱਤੇ ਖੜ ਕੇ ਹਜੇ ਵੀ ਐਮਐਲਏ ਜਿਹੜੇ ਹੈਗੇ ਆ, ਵੋਟਾਂ ਵਾਸਤੇ ਸਿਆਸਤਾਂ ਕਰ ਰਿਹਾ, ਵੋਟਾਂ ਕੁੱਟ ਰਿਹਾ। ਬਹੁਤ ਸ਼ਰਮ ਦੀ ਗੱਲ ਹੈ ਵੀ ਕਹਿ ਰਹੇ ਆ ਤੁਸੀਂ ਸਾਨੂੰ ਵੋਟਾਂ ਪਾ ਕੇ ਜਿਤਾਇਓ, ਅਸੀਂ ਅੱਗੇ ਆ ਕਰਾਂਗੇ।
ਹੂੰ
ਫਿਲਹਾਲ ਦੀ ਘੜੀ ਤਾਂ ਭੁੱਖੇ ਵਾਲੇ ਆ, ਹੁਣ ਤਾਂ ਤੁਸੀਂ ਵੋਟਾਂ ਸੇਕਣੀਆਂ ਬੰਦ ਕਰ ਦਿਓ। ਉੱਥੇ ਜਿਹੜਾ ਰਾਹ ਹੈਗਾ ਮੇਨ, ਇੱਕ ਤਾਂ ਬੰਨ ਟੁੱਟ ਜਾਂਦਾ, ਉੱਥੇ ਲੋਕਾਂ ਨੇ ਉਹਨਾਂ ਨੂੰ ਰਾਸ਼ਨ ਵੰਡਣ ਵਾਸਤੇ ਜਾਣਾ, ਉੱਥੇ ਗੱਡੀਆਂ ਲਿਆ ਕੇ ਤੇ ਉੱਥੇ ਜਾ ਕੇ ਵੋਟਾਂ ਸੇਕਣ ਲੱਗ ਪੈਂਦੇ ਨੇ ਇਹ ਲੋਕ।
ਹੂੰ ਇਹ ਜਿਹੜਾ ਤੁਸੀਂ ਪੈਸੇ ਦਿੱਤੇ ਆ, ਕਈਆਂ ਨੇ ਕਮੈਂਟ ਵੀ ਕਰਨਾ ਵੀ ਇਦਾਂ ਦਾ, ਇਹ ਆਪਦੇ ਜੇਬ ਚੋਂ ਦਿੱਤੇ ਨੇ ਤੁਸੀਂ?
ਹਾਂਜੀ, ਮੈਂ ਜੇਬ 'ਚ ਦਿੱਤੇ। ਮੈਂ ਪਿਛਲੇ ਸਾਲ ਵੀ ਚੌਦਾਂ ਲੱਖ ਰੁਪਏ ਦੀ ਡੋਨੇਸ਼ਨ ਕੀਤੀ ਸੀਗੀ, ਪਰ ਮੈਂ ਉਦੋਂ ਵੀਡੀਓ ਨਹੀਂ ਪਾਉਂਦੀ ਸੀਗੀ ਤੇ ਉਹ ਕਿਸੇ ਉਹਦੇ 'ਚ ਵੀ ਨਹੀਂ ਆਉਂਦੇ ਸੀ। ਹੁਣ ਮੈਂ ਆਈ ਹੋਈ ਸੀਗੀ ਤੇ ਹੁਣ ਲੋਕ, ਕਈ ਲੋਕ ਮੈਨੂੰ ਕਹਿੰਦੇ ਤੂੰ ਵਿਖਾਵਾ ਕਰਦੀ ਆ। ਮੈਂ ਕਹਿੰਦੀ ਆ ਵੀ ਆਓ ਮੇਰੇ ਨਾਲ ਖੜੋ, ਮੈਂ ਪੰਜ ਲੱਖ ਪਾਉਂਗੀ, ਤੁਸੀਂ ਲੱਖ ਪਾਓ, ਵਿਖਾਵਾ ਕਰੋ ਮੇਰੇ ਨਾਲ ਖੜ ਕੇ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ। ਤੁਸੀਂ ਜਦੋਂ ਬੀਬੀਆਂ ਦਾ ਦੁੱਖ ਦੇਖਿਆ, ਕਿਵੇਂ ਲੱਗਿਆ? ਤੁਸੀਂ ਮੇਰੇ ਖਿਆਲ ਇੱਕ ਬੀਬੀ ਕੋਲੇ ਵੀ ਖੜ ਕੇ ਉਹਦੇ ਨਾਲ ਸ਼ਾਇਦ ਉਹਨੂੰ ਪੈਸੇ ਵੀ ਦੇ ਰਹੇ।
ਹਾਂਜੀ, ਮੇਰਾ ਤਾਂ ਉੱਥੇ ਰੋਣਾ ਨਿਕਲ ਗਿਆ। ਉਹ ਆਂਟੀ ਦੇ ਚਾਰ ਕੁੜੀਆਂ ਸੀਗੀਆਂ, ਬੇਟਾ ਐਕਸਪਾਇਰ ਹੋ ਗਿਆ ਸੀ, ਘਰ ਵਾਲੇ ਦੇ ਉਹਦੇ ਲੱਤ ਦੇ ਵਿੱਚ ਪ੍ਰੋਬਲਮ ਸੀ। ਉਹਨਾਂ ਨੂੰ ਇੱਕ ਮੈਂ ਰੇਹੜੀ ਲਾ ਕੇ ਦੇਣੀ ਆ ਦਸ ਦਿਨਾਂ ਤੱਕ। ਉਹਨਾਂ ਕੋਲ ਸਿਲੰਡਰ ਦੇ ਪੈਸੇ ਵੀ ਹੈ ਨਹੀਂ ਸੀ। ਉਹ ਲੰਘਦੀ ਟੱਪਦੀ ਆ ਗਈ। ਉਦੋਂ ਅਸੀਂ ਰਾਸ਼ਨ ਪਾ ਰਹੇ ਸੀਗੇ ਜਸਟ ਮਾਰਕੀਟ ਦੇ ਵਿੱਚ ਸੀ। ਉਹਨਾਂ ਕੋਲ ਵਿਚਾਰਿਆਂ ਕੋਲੇ ਆਟਾ ਵੀ ਹੈ ਨਹੀਂ ਸੀ, ਅਸੀਂ ਉੱਥੋਂ ਰਾਸ਼ਨ ਦਿੱਤਾ। ਮੈਨੂੰ ਉਹਨਾਂ ਨੂੰ ਦੇਖ ਕੇ ਰੋਣਾ ਆ ਗਿਆ। ਮਤਲਬ ਜੇ ਇਹ ਹਾਲਾਤ ਆ ਪੰਜਾਬ ਦੇ, ਸ਼ਰਮ ਆਉਣੀ ਚਾਹੀਦੀ ਹੈ ਲੀਡਰਾਂ ਨੂੰ ਜਿਹੜੇ ਘਰੇ ਬੈਠ ਕੇ ਲੱਤਾਂ ਤੇ ਲੱਤਾਂ ਧਰ ਕੇ ਚਾਹ ਪੀ ਰਿਹਾ। ਬਹੁਤ ਜ਼ਿਆਦਾ ਸ਼ਰਮ ਦੀ ਗੱਲ ਹੈ। ਜੇ ਇਸ ਟਾਈਮ ਦੇ ਉੱਤੇ ਨਾ, ਮੈਂ ਕਹਿੰਦੀ ਹਾਂ ਕੋਈ ਵੀ ਭੁੱਖਾ ਨਹੀਂ ਬੈਠਾ। ਜਿਹੜੇ ਲੀਡਰ ਵਧੀਆ ਲੋਕ, ਸਰਕਾਰੀ ਨੌਕਰੀ ਕਮਾਉਣ ਵਾਲੇ ਬੰਦੇ ਆ, ਉਹਨਾਂ ਕੋਲੇ ਵੀ ਦਸ ਦਸ ਲੱਖ ਰੁਪਏ ਖਾਤਿਆਂ 'ਚ ਪਿਆ, ਉਹ ਵੀ ਲੱਖ ਲੱਖ ਰੁਪਏ ਦਾਨ ਕਰਨ ਤਾਂ ਵੀ ਪੰਜਾਬ ਆਪਣਾ ਡੁੱਬਦਾ ਨਹੀਂ। ਆਪਣੇ ਆਪਦਿਆਂ ਨੇ ਡੋਬਿਆ ਹੋਇਆ ਪੰਜਾਬ।
ਠੀਕ ਹੈ। ਅ- ਅੱਗੇ ਅੱਗੇ ਵੀ ਜਿਹੜਾ ਤੁਸੀਂ ਹੋਰ ਪਿੰਡਾਂ ਦੇ ਵਿੱਚ ਵੀ ਜਾ ਰਹੇ ਹੋ, ਹੈਗੇ ਕੋਸ਼ਿਸ਼?
ਹਾਂਜੀ, ਮੇਰੀ ਇਹਨਾਂ ਦੇ ਵੀਰ ਸਾਗਰ ਵੀਰ ਜੀ ਨਾਲ ਹੋਊਗੀ ਗੱਲ। ਇਹਨਾਂ ਕੋਲੇ ਆਪਾਂ ਕੱਲ, ਇਹਨਾਂ ਕੋਲੇ ਸੱਤਰ ਕੁ ਘਰਾਂ ਦਾ ਹਜੇ ਰਾਸ਼ਨ ਵਧਿਆ ਹੋਇਆ, ਕੁਛ ਕੁ ਰਾਸ਼ਨ ਇਹ ਹੋਰ ਕਰ ਰਿਹਾ। ਫਿਰ ਮੈਨੂੰ ਅੱਜ ਰਿਕੁਆਇਰਮੈਂਟ ਦੱਸਣਗੇ, ਫਿਰ ਮੈਂ ਅਗਲੀ ਵਾਰ ਜਾਊਂਗੀ ਇਹਨਾਂ ਦੇ ਨਾਲ ਇੱਕ ਦੋ ਦਿਨਾਂ ਤੱਕ।
ਚਲੋ, ਬਹੁਤ ਧੰਨਵਾਦ Surleen ਜੀ।